ਲੋ ਜੀ ਬਾਬਿਓ, welcome ਆ ਤੁਹਾਡਾ ਨਵੇਂ ਵਲੌਗ 'ਚ। ਅੱਜ ਮਿਸਤਰੀ ਨਾਲ ਬੈਠੇ ਨੇ, ਅੱਜ ਮੋਡੀਫਿਕੇਸ਼ਨ ਕਰਨੀ ਸਵਿਫਟ ਦੀ, ਠੀਕ ਹੈ?
ਹਾਂ।
ਠੀਕ ਹੈ ਬੀੜ ਵਾਲੀਏ, ਅੱਜ ਸਵਿਫਟ ਦੀ ਮੋਡੀਫਿਕੇਸ਼ਨ ਕਰਦੀ ਆ।
ਠੀਕ ਹੈ ਵੀਰੇ ਜੀ। ਤੇ ਇੱਕ ਆ ਗੱਡੀ ਸੇਲ ਆ ਮੇਰੇ ਵੀਰੋ, ਡਿਮਾਂਡ 2 ਲੱਖ ਰੁਪਈਆ, ਮੌਕੇ ਤੇ ਮਾਨਤਾਨ ਵੀ ਕਰਿਆ ਜਾਊਗਾ।
ਹਾਂ, ਗੱਡੀ 'ਚ
ਨਾ ਨਾ, ਮੌਕੇ ਤੇ ਹੋਰ ਵੀ, ਨਾ ਨਾ, ਮੌਕੇ ਤੇ ਹੋਰ ਵੀ ਵਧਾ ਦਾਂਗੇ ਰੇਟ ਕਿਤੇ ਕੋਈ ਨਾ।
ਮੌਕੇ ਤੇ ਲੱਖ ਰੁਪਏ ਦਾ ਮਾਨਤਾਨ ਵੀ ਕਰਾਂਗੇ।
ਆਹ
ਨਾ, ਮੌਕੇ ਤੇ ਲੱਖ ਰੁਪਏ ਦਾ ਮਾਨਤਾਨ ਆ।
ਪੂਰਾ ਆ ਕੜਰ ਕੜਰ ਜੇ ਇਹ ਕਹਿੰਦੇ ਨੀਵੇਂ ਮਾਡਲਾਂ 'ਚ ਹੀ ਆਉਂਦੀ ਆ।
ਕਿਹੜੀ ਕਾਰਡ ਕਾਰਡ?
ਹਾਂ,
ਆ ਏਸੀ ਦੀ ਕਿੱਧਰ ਇੱਧਰ ਆਣਾ।
ਹਾਂ, ਪੈਟਰੋਲ ਸਵਿਫਟਾਂ ਚ ਆਉਂਦੀ ਹੈ, ਡੀਜ਼ਲ ਚ ਨਹੀਂ ਆਉਂਦੀ।
ਹਾਂ,
ਮਾਂ ਕਿਤੇ ਊਂ ਕਰ ਰਹੀ ਹੈ, ਮੈਂ ਦੇਖਿਆ ਮਾਂ ਕੀ ਕਰੀ ਜਾਂਦੀ ਉਹ, ਕਹਿੰਦਾ ਤਾਂ ਹੀ ਹੈ।
ਨਾ ਨਾ, ਇਹ ਕੰਪਰੈਸਰ ਕਰਦਾ ਹੁੰਦਾ ਏਸੀ ਦਾ।
ਅੱਛਾ,
ਮੈਂ ਉਹਦੇ ਏਸੀ ਵਾਲੇ ਨੂੰ ਵੀ ਦਿਖਾ ਕੇ ਆਇਆ, ਉਹ ਵੀ ਕਹਿੰਦਾ ਬਈ ਇਹ ਜਿਹੜੀ
ਕਰ ਮੈਂ ਹੋਰ ਵੀ ਦੇਖੀਆਂ ਨੇ।
ਕਹਿੰਦਾ ਪੈਟਰੋਲ ਜਿਹੜੀ ਵੀ ਕਹਿੰਦਾ ਸਵਿਫਟ ਆ, ਉਹ ਕਹਿੰਦਾ ਐਂ ਕਰੂਗੀ, ਕਹਿੰਦਾ ਨੀਵਾਂ ਮਾਡਲ ਆਈਆਂ ਨੇ ਜਿਹੜੀਆਂ ਇਹ।
ਕਿੰਨਾ ਮਾਡਲ ਹੈ ਇਹ?
ਸ਼ੁਰੂ
ਇਹ ਹੈਗੀ ਆ ਊਂ ਤਾਂ 6 ਮਾਡਲ ਆ, ਪਰ ਕਹਿਣ ਦੇ ਵਿੱਚ ਮੈਂ ਸਾਰਿਆਂ ਨੂੰ 8 ਕਹਿਣਾ।
ਕਹਿਣ ਦੇ ਵਿੱਚ 8 ਕਹਿਣਾ,
ਅਸੀਂ ਕੁਝ ਵੀ ਕਹਿ ਦਈਏ।
ਕੁਛ ਵੀ ਕਹਿ ਸਕਦੇ ਆ।
ਨਾ ਮੈਂ ਤਾਂ 8 ਕਹਿ ਰੱਖੀ ਹੈ।
8 ਮਾਡਲ ਹੈ, ਬਹੁਤ ਤਕੜੀ ਗੱਡੀ ਆ ਬਾਬੇ ਜੀ।
ਅੱਜ ਕੱਲ੍ਹ ਸਾਡੇ ਪਿੰਡ ਬੰਦਾ ਕਲੰਨ ਜਾ, ਮੈਂ ਉਹਨੂੰ ਕਿਹਾ, ਮੈਨੂੰ ਕਹਿੰਦਾ ਆਹ ਗੱਡੀ ਲੈ ਲਈ, ਮੈਂ ਹਾਂ, ਤੇ ਮੈਂ ਕਿਹਾ ਕਿੰਨੇ ਕੁ ਦੀ ਹੋਊਗੀ?
ਹਾਂ। ਹੂੰ।
ਕਹਿੰਦਾ ਹੋਊਗੀ 2 ਲੱਖ ਦੀ। ਮੈਂ ਕਿਹਾ ਇੰਨੀ ਤਾਂ ਕਾਹਨੂੰ, ਮੈਂ 81 ਦੀ ਲਿਆਂਦੀ। ਕਹਿੰਦਾ ਠੀਕ ਆ।
ਕਹਿੰਦਾ ਫਿਰ ਵੱਡੀ ਇਹ ਲੈ ਲਈ ਹੈ,
ਕਹਿੰਦਾ ਫਿਰ ਵੱਡੀ ਉਹ ਲੈ ਲਈ, ਕਲੰਨ ਜੀ ਆ। ਮੈਂ ਹੋਰ ਮੈਂ ਰੋਜ਼ ਰੋਜ਼ ਪੈਸੇ ਲਾਉਣ ਨੂੰ ਹੋਰ ਭੈਣ ਦਾ ਯਾਰ
ਕੇਰਾਂ ਚ ਨਿਮੇੜਦਾ
ਉਹ ਮੈਂ ਤੈਨੂੰ ਤਾਂ ਹੀ ਤਾਂ ਕਿਹਾ ਸੀ ਯਾਰ, ਮੇਰੀ ਸੁਣ ਗੱਲ, ਉਨੇ ਪੈਸਿਆਂ ਚ ਆਲਟੋ ਵਾਲੀ ਲੈ ਕੇ ਲੈਣ ਜਾ ਰਿਹਾ ਸੀ
ਕਈਆਂ ਨੂੰ ਪਤਾ ਨਹੀਂ, ਉਹ ਮਤਲਬ ਸਿਆਣੀ ਜਿਹੀ ਉਮਰ ਦਾ ਆ ਗਿਆ। ਅੱਛਾ ਅੱਛਾ,
ਆਲਟੋ ਦਾ।
ਇਹਨੂੰ।
65 ਚ,
ਇਹਨੂੰ ਸਵਿਫਟ ਦਵਾਤੀ।
68 ਚ, 65 ਚ ਕਿਉਂ?
68,000 ਦੀ ਆਲਟੋ ਲੈਣ ਲੱਗ ਰਿਹਾ ਸੀ, ਵਿੱਚ ਭੈਣ ਦਾ 5500 ਰੁਪਇਆ ਪਾ ਕੇ ਸਵਿਫਟ ਹੈਗੀ, ਕੀ ਮਾੜਾ ਹੈ?
ਉਹ ਨਾ ਠੀਕ ਆ, ਨਾਲੇ ਵੱਡੀ
ਨਾਲੇ ਵੱਡੀ ਗੱਡੀ ਆ ਗਈ ਉਹਦੇ ਨਾਲ।
ਹੋਰ ਉਹ ਸਾਲੀ ਆਲਟੋ ਨੂੰ ਅਗਲਾ ਇੰਦਾ ਕਹਿੰਦੇ ਮਰੂਤੀ
ਹੈਗੀ, ਨਾਲੇ ਊਂ ਚ।
ਮਰੂਤੀ ਉਹ ਕਹਿੰਦਾ ਅਗਲਾ, ਨਾਲੇ ਇਹ ਵੱਡੀ
ਹੈ, ਅਗਲਾ ਮਰੂਤੀ ਕਹਿੰਦਾ ਹੈ।
ਹਾਂ, ਸਵਿਫਟ
ਸਮਝਦਾ।
ਹੈ ਵੀ ਯਾਰ।
ਤਾਂ ਸਵਿਫਟ ਹੈ।
ਏਸੀ ਦੀ ਆਹ ਰੇਸ ਕਦੋਂ ਘਟ ਗਈ? ਰੇਸ ਕਰਕੇ।
ਰੇਸ ਕਾਹਨੂੰ ਪੈਂਦਾ ਯਾਰ, ਜ਼ਿਆਦਾ ਚੱਕਰ ਕੇ ਮੈਂ ਨਾ ਕੂਲਿੰਗ ਜੀ ਛੱਡ ਗਿਆ। ਹੋਰ ਹੁਣ ਚੱਲੀ ਆ ਬਾਜੀ
ਹੁਣ ਚੱਲਿਆ ਆ ਇੱਧਰ ਆਣਾ।
ਆਈ ਆ।
ਮੇਰੇ ਵਾਲਾ ਬੁੜਾ 55,000 ਦੀ ਕਹਿੰਦਾ ਸੀ ਸਕੂਟਰੀ ਲੈਣ ਨੂੰ ਕਰੰਟ ਵਾਲੀ। ਕੀ ਭੈਣ ਨਵੀਂ ਨਾ, ਉਹ ਤਾਂ ਛੋਟੀ, ਉਹ ਤਾਂ ਯਾਰ ਉਹ ਆ
55,000 ਦੀ ਆ ਉਹ, ਸਸਤੀਆਂ ਵੀ ਨੇ ਯਾਰ।
ਉਹ ਪੰਜ ਬੈਟਰੀਆਂ, ਉਹ ਪੰਜ ਬੈਟਰੀਆਂ ਆਈਆਂ।
ਬਾਲੀ ਰਾਵੜ ਨੇ, ਉਹ ਤਾਂ ਬਾਲੀ ਰਾਵੜ, ਉਹ ਤਾਂ ਵੱਡੀ ਆ ਜਿਹੜੀ 55 ਦੀ।
ਅੱਛਾ,
ਹੁਣ ਲਾਲਾ ਭੈਣ ਦੀ ਲੰਨ 20,000 ਰੁਪਇਆ ਪੈ ਕੇ ਗੱਡੀ ਮਿਲ ਗਈ।
ਹੋਰ ਦੱਸ ਤਾਂ ਕਰੇ
ਚਾਰ ਜਣੇ ਬੈਠ ਕੇ ਜਾਂਦੇ ਨੇ ਇਕੱਠੇ।
ਹਾਂ, ਹੈਂ ਘਰੇ ਦੱਸਤਾ
ਕਰੇ ਕੀ ਕਹਿੰਦੇ
ਕਹੇ ਕੰਗ੍ਰੈਚੁਲੇਸ਼ਨ,
ਮੈਂ ਉਹ ਆ ਕੀ ਕਹਿੰਦੇ ਹੁੰਦੇ ਨੇ, ਅੱਜ ਦੇਣਗੇ ਪੈਸੇ, 50,000 ਰੁਪਇਆ ਦੇਣਗੇ ਅੱਜ।
ਤੈਨੂੰ?
ਹਾਂ, ਕਹਿੰਦੇ ਤਾਂ ਹੈਗੇ ਨੇ। ਹੋਰ ਯਾਰ ਕਰਜ਼ਾ ਮੁਕਤ ਹੋਈਏ, ਬਹੁਤ ਪੈਸਾ ਖਾਈ ਬੈਠਾ ਮੈਂ ਤਾਂ ਲੋਕਾਂ ਤੋਂ ਪੰਡਾ।
ਕੰਗ੍ਰੈਚੁਲੇਸ਼ਨ ਕਹਿੰਦੇ।
ਨਾ ਫਿਰ ਤਾਂ ਫਿਰ ਕਹਿੰਦੇ ਵੀ ਵਧੀਆ ਠੀਕ ਕਰਿਆ ਆਪਾਂ ਨੇ, ਮਾੜਾ ਨਹੀਂ ਕਰਿਆ ਕੋਈ, ਫਿਰ ਤਾਂ ਕੋਈ ਗਲਤ ਨਹੀਂ ਕਰਿਆ ਆਪਾਂ ਨੇ।
ਹਾਂ ਹੈ ਅੱਜ ਜਨਮ ਦਿਨ ਆ ਹੋਰ ਚਾਚੇ ਦਾ।
ਇੱਟਾਂ ਦੀ ਕਰਨੀ ਆ ਤੀ ਆ ਖੁੰਝੇ ਲਾ ਤੀ ਸਪਲੈਂਡਰ।
ਟੈਂ ਟੜੈਂ। ਕਾਲੂ ਇੱਧਰ ਮਾੜਾ ਤੇਰਾ ਕਟਿੰਗ ਤਾਂ ਦਿਖਾ ਦੇ।
New look.
ਕਿਉਂ ਮਿਸਤਰੀ?
ਆ ਚੱਲਦੇ ਆ, ਲਿਆਵਾਂਗੇ।
ਗਾਂ ਹੀ ਚੱਲਦੇ ਆ, ਲੈ ਕੇ ਆਉਣੇ ਆ ਕੁਛ।
ਆਪਾਂ ਅੰਦਰ ਨਾ।
ਦੇਖੀਏ ਕੀ ਬਣਦਾ ਹੈ।
ਓਏ ਆਹ ਚਲਾ ਲਿਆ ਕਰ ਬਾਈ ਬਣੇ, ਉਹ ਪੱਖਾ ਜਿਹਾ ਪਹਿਲਾਂ ਮੈਂ ਤਾਂ ਭੈਣ ਜੋ
ਦੋ ਤੀ ਰੱਖੀ ਇਹਨੂੰ, ਫਿਰ ਭੈਣ ਚੋਦ ਦੀ ਲੋੜ ਮੰਨਣ ਲੱਗ ਜਾਂਦੀ ਆ। ਏਸੀ ਵੱਡਾ ਧਰਾ ਰੱਖਿਆ ਮੈਂ, ਉਹ 1.5 ਟਨ ਵਾਲਾ ਘਰ ਵਾਲੀ ਲਾ ਕੇ ਰੱਖਤਾ।
ਅੱਛਾ,
ਉਹ ਪੱਖਾ ਜਿਹਾ ਉੱਤੇ ਧਰ ਗਿਆ।
ਗੱਡੀ ਤਾਂ ਬੈਟਰੀਆਂ ਤੇ ਚੱਲਦੀ ਐ, ਮੂਹਰੇ ਤਾਂ ਏਸੀ ਹੋਇਆ।
ਹੋਰ ਮੂਹਰੇ ਤਾਂ ਏਸੀ ਹੈ, ਬੈਟਰੀ ਤੇ ਕਰ ਰੱਖੀ ਹੈਗੀ ਗੱਡੀ ਦਾ।
ਓਏ ਇਹਨਾਂ ਦੇ ਪੁੱਛ ਲਾ ਓਏ, ਅੜ ਜਾ।
ਇਹਦੇ ਦੀ ਮੀ 13 ਦੇ
ਓਏ ਕਾਂ ਨੂੰ ਉਹਦੇ ਗਾਂ ਤਾਂ ਕਬਾੜ ਐ।
ਕਾ ਵੀ ਆ ਗਿਆ ਮੂਰੇ ਇਕੱਠੀ ਕਰ ਦੂ ਹੈ।
ਇੰਨਾ ਇੱਧਰ ਨਹੀਂ।
ਚਲੋ ਆਜੋ ਦੇਖੀਏ ਕੁਛ, ਜੇ ਆਪਾਂ ਨੂੰ ਉੱਥੇ ਆਇਆ ਕੋਈ ਕੰਮ ਦੀ ਚੀਜ਼ ਆ।
ਬਸ ਵੀਰੇ ਏਸੀ ਤੇ ਮੁੱਕ ਗਿਆ ਸਫਰ, ਲੌਂਗ ਡਰਾਈਵ।
ਓ ਯਾਰ ਮੈਂ ਤਾਂ ਲੋਅਰ ਹੀ ਪਾਉਂਦਾ, ਗਰਮੀ ਨਾਲ ਮੈਂ ਤਾਂ ਮਾਰੇ ਦਿੱਤਾ।
ਪੈਂਟ ਪਾਉਣ ਕੌਣ ਪਾਉਂਦਾ ਅੱਜ ਦੇ ਸਮੇਂ 'ਚ?
ਐਂ ਦੀ ਸੇਕ ਪਊਗਾ ਉਦੋਂ ਪਤਾ ਲੱਗੂ।
ਓਏ ਫੜ ਜਾ ਯਾਰ, ਉਹ ਤਾਂ ਮੇਰੇ ਸੌਰੀ ਪਿੱਛੇ ਜਵਾ ਗਿਆ।
ਖੜ ਜਾ ਓਏ, ਖੜ ਜਾ। ਹਾਂ
ਆ ਜਾ, ਉਹ ਦੇਖੀ, ਆ ਜਾ ਆਪਣੀ ਗੱਡੀ
ਮਰੂਤੀ ਮੇਰਾ ਸੁਪਨਾ ਸੀ ਛੋਟੇ ਹੁੰਦੇ ਤੋਂ। ਉਹ ਤੇਰੀ ਭੈਣ ਨੂੰ ਤਾਕੀ ਉਹ ਇਹਨਾਂ ਨੂੰ ਕਾਹਨੂੰ ਛੇੜਦਾ, ਇਹਦਾ ਗੱਲ ਪੈਂਦੀ ਨੇ।
ਗਲੇ ਪਈ।
ਏਸੀ ਹੈਗੇ ਚੱਬਦਾ ਨਾ ਹੈ ਨਹੀਂ, ਇਹ ਨਹੀਂ ਕਾਮਯਾਬ ਅੱਜ।
ਏਸੀ ਏਸੀ ਹੈ ਇਹ।
ਅੱਜ ਆਪਾਂ ਨੇ ਨਿਊ ਟੋਏ ਲੈ ਕੇ ਜਾਣਾ ਰੋ ਇਕੱਠਾ ਜਿਹਾ ਕਰਕੇ, ਥੋੜਾ ਥੋੜਾ ਸਮਾਨ ਲੈ ਕੇ ਜਾਵਾਂ।
ਫੇਰ ਨਵੀਂ ਤਿਆਰ ਕਰਾਂਗੇ,
ਇਹ ਅੱਜ ਵੀਰੇ ਕਿਵੇਂ ਮਾਰ ਤੇ ਬਾਹਰੇ ਉਹ ਲਾ ਰੱਖੇ ਟੈਂਟ।
ਹਾਂ ਕਾਲੂ, ਕਾਲੂ ਥੋੜਾ ਥੋੜਾ ਸਮਾਨ ਚੱਕ ਲੈ ਗੱਡੀ ਦਾ, ਆਪਾਂ ਆਪਦੀ ਤਿਆਰ ਕਰਾਂਗੇ। ਹੈਂ
ਤਿਆਰ ਕਰਾਂਗੇ ਫਿਰ ਆਪਾਂ। ਆ ਦੇਖ ਇੱਥੇ,
ਠੀਕ ਹੈ ਵੀਰੇ,
ਆਹ ਦੇਖ ਲਓ ਜੀ,
ਤੁਹਾਡੇ ਦਾ ਚਾਂਸ ਵਧੀਆ ਹੋਣਗੇ ਨਾ ਇੱਧਰ ਆਮ ਆਦਮੀ ਦੇ। ਤਾਂ ਤੁਹਾਡੇ ਪਿੰਡ ਅਕਾਲੀ ਜ਼ਿਆਦੇ ਨੇ ਬਈ।
ਉਹ ਦੇਖ ਉਧਰ ਵੋਟਾਂ ਦੀਆਂ ਗੱਲਾਂ ਛਿੜਪੀਆਂ ਬਾਈ ਦੀਆਂ।
ਉਹ ਵਿਗੜ ਵਾਲੀ ਆ।
ਵਿਗੜਵਾਲ ਠੀਕ ਹੈ ਬਈ, ਸਾਡੇ ਹੈਗਾ ਜੋ
ਚੱਲਦਾ ਹੋਊ ਨਾ ਇਹ।
ਆਹ ਦੇਖ ਪਏ ਦੋ,
ਉਹ ਇਹਦਾ ਦੂਜੇ ਨੇ ਵੀਰੇ ਮੰਗ ਖੱਟ ਚੱਲਦਾ।
ਸਾਡੇ ਥੋੜਾ ਜਿਹਾ ਉਹ ਸੀਗਾ ਕੰਮ, ਪਾਣੀ ਦੀ ਟੈਂਕੀ ਦੀ ਜਿਹੜੀ ਆਪਣੀ ਸਰਕਾਰੀ ਟੂਟੀ ਨਹੀਂ ਹੁੰਦੀ ਹੁੰਦੀ, ਉਹਦਾ ਕੰਮ ਹੋਣ ਵਾਲਾ ਸੀ, ਸਾਡੇ ਸਫਾਈ ਨਹੀਂ ਹੋਈ ਸੀ।
ਉਹ ਵੇ ਇੱਕ। ਹਾਂ
ਤੇ ਆਹ ਸਿਮਰਜੀਤ ਮਾਨ ਨੇ ਸਫਾਈ ਵੀ ਕਰਤੀ ਸੀ ਹੁਣ ਬਾਥਰੂਮ
ਕਿਉਂ ਬਈ ਉਹ ਮਿਸਤਰੀ?
ਦੇਖਦੇ ਆਂਗੇ ਜੇ ਚੱਲੂਗਾ ਬਈ ਕੋਈ ਫੇਰ ਲੈਨੇ ਆਂਗੇ।
ਮਿਸਤਰੀ ਗਰਮੀ ਵਾਲੀ ਆ, ਮੈਂ ਤਾਂ ਬਾਹਰ ਜਾਂਦਾ।
ਅਕਾਲੀਆਂ ਨੇ ਵਧੀਆ ਕੰਮ ਕਰ।
ਕਾਲੂ ਮਿਸਤਰੀ, ਕਾਲੂ ਕਾਲੂ ਕਹਿੰਦੇ ਮਿਸਤਰੀ ਕਾਲੂ। ਲਓ ਜੀ
ਉਹਦਾ ਪਹਿਲਾਂ ਬੁੱਲਾਂ ਡੁੱਲਿਆ ਹੋਊ ਥੋੜੇ।
ਦੇਖ ਮਿਸਤਰੀ ਕੀ ਬਣਦਾ ਹੈ।
ਦੇਖਦੇ ਆਂ।
ਆਹ ਬੂਟ ਕਿੰਨੇ ਦੇ ਲੈ ਦਿਆ ਜੀਵਨ ਓਏ?
ਪਤਾ ਨਹੀਂ ਬਈ, ਯਾਦ ਨਹੀਂ।
ਮੇਰੇ ਲਵੇ ਨੇ ਤੇ 500 ਦੇ ਲੈ ਦਿਆ।
ਮੇਰੇ ਕੋਲ ਵੀ ਨੇ, ਮੈਨੂੰ
ਤੰਨਾ ਲਵੀ ਨੇ ਤੰਨੇ ਪਾ ਕੇ।
ਮੇਰੇ ਲਵੇ ਵੀ ਨੇ।
ਜਾਓ ਚਲਾਓ, ਡੈਕ ਚਲਾ ਦੋ।
ਉਹ ਸੱਚੀ ਜੀ ਕਰਦੀ ਉੱਤੇ ਤੇ ਮੈਂ ਚਲਾ ਕੇ ਦਵਾਂ। ਉਹ ਸੱਚੀ ਜੀ ਖਿੱਚ ਕੇ।
ਇਹ ਮਿਸਤਰੀ ਵੀ ਕਦੋਂ ਦਾ ਤੈਨੂੰ ਗੱਡੀਆਂ ਨਾਲ ਲਾਵਾ ਹੈ? ਹੈਂ? ਕੋਈ ਕਹਾਣੀ ਦੱਸ ਮੈਨੂੰ ਤੇਰੀ।
ਕਿੱਸਾ?
ਹਾਂ, ਕਿੱਸਾ ਸੁਣਾ ਕੋਈ।
ਕੀ ਹਾਲ ਆ ਸਾਡੂ? ਆ
ਤੇਰੀ ਭੈਣ ਨੂੰ ਸਾਡੂ, ਭੈਣ ਚੋਦ ਨਹੀਂ ਉਹਦੀ ਸਾਡੂ ਲੱਭਦੇ ਨੇ ਓਏ। ਚਲਾ ਦੇ ਬਈ ਰਾਣੀ ਦਾ ਮਿਊਜ਼ਿਕ।
ਤੇਰਾ ਸੋਹਣਾ ਲੱਗਦਾ ਮੈਂ ਗੱਲ।
ਓਏ ਸੌਰੇ ਨਾਲ ਤਾਂ ਤੇ ਕਰਿਆ ਕੀ ਹੈ?
ਕਾਹਨੂੰ ਇਹ ਚਲਾਵਾਂਗੇ ਆ ਬੰਦ ਤੂੰ ਦੱਸ।
ਕੁੜੀ ਜੀ ਕਾਹਦੀ ਦਿੰਦੀ, ਕਹਿੰਦਾ ਲੈ ਲਈ।
ਆਹ ਦੇ ਕੰਮ ਹੀ ਹੈਗੇ ਨੇ।
ਚੱਲ ਪਿਆ ਓਏ।
ਉਹ ਉਹਨੂੰ ਤਾਂ ਪੁੱਛ ਲੈ, ਕਹਿੰਦਾ ਕੁੜੀ ਜੀ ਕਾਹਦੀ ਦੇਤੀ, ਕਹਿੰਦਾ ਮੈਂ ਤੈਨੇ ਮੱਲੇ ਲੈ ਲਿਆ।
ਉਹ ਦੇਖ ਲਾ।
ਗਾਣੇ ਚਲਾ ਦੇ ਫੁੱਲ ਵਾਸਤੇ, ਬੇਸ ਵਾਲੀ ਤਾਰ ਖੋਲ ਦੇ।
ਖੜ ਜਾ ਇੱਕ ਮਿੰਟ।
ਗਲਤੀਆਂ ਨਾ ਜੋੜਨੀ।
ਚੱਲ ਰਹੇ ਨੇਗੇ। ਹਾਂ ਬਸ ਠੀਕ ਹੈ।
ਬਸ ਇਹਦਾ ਗੰਡਿਆ ਦੀ ਇਹਨਾਂ ਨੇ ਗੱਡੀ
ਪੁੱਛਾਂ ਕੀ ਤਕਲੀਫ ਹੈ ਇਹਨੂੰ?
ਫੜਾਇਆ ਓਏ ਇਹਦੇ।
ਬਲੌਗ ਤਾਂ ਨਹੀਂ ਚਲਾ ਰੱਖਿਆ ਕਿਤੇ, ਮੈਂ ਗਾਲਾਂ ਕੱਢੀ।
ਹੋਰ ਕੀ ਹੈ ਇਹ?
ਫੜਾਇਆ ਉਹਨੂੰ, ਇਹ ਤਾਂ ਚੱਲਦੇ ਨੇ।
ਹੈਲੋ,
ਜਾ ਬਈ।
ਦੇਖ ਬਾਈ।
ਹਾਂ ਮਿਸਤਰੀ,
ਮੈਨੂੰ ਪਤਾ ਹੀ
ਮਿਸਤਰੀ ਨੇ ਫੇਲ ਕਰਤਾ ਕੰਮ, ਕਹਿੰਦਾ ਹੈ ਨਹੀਂ ਕੰਮ ਦੇ। ਮਿਸਤਰੀ ਕਹਿੰਦਾ ਪਾਸ ਨਹੀਂ ਗਏ। ਚੱਲ ਓਏ, ਚਾਹ ਚੱਕੀ ਖੜਿਆ
ਹਾਂ ਜੀ।
ਗਾਂ ਸੌਰਾ ਵੀ ਚੜਦਾ ਸਿੱਧੀਆਂ, ਕਹਿੰਦਾ ਮੈਂ ਵਿੱਚੋਂ ਯਾਰ।
ਚੱਲ ਤੂੰ ਡੈਕ ਲਾ ਲੈ ਯਾਰ ਜੇ ਲੱਗਦਾ।
ਲੱਗਿਆ ਪਿਆ ਡੱਕ ਤਾਂ।
ਖਾਲੂ ਮਿਸਤਰੀ, ਵਨ ਮੋਰ ਟਾਈਮ ਟੈਸਟਿੰਗ।
ਪੈਂਦੀ ਹੁੰਦੀ ਇੰਨਾ ਫਰਕ
ਕਿਉਂ ਮਿਸਤਰੀ?
ਦੇਖਦੇ ਆ।
ਉਹਨੂੰ ਛੱਡਣ ਦੇ ਗਾਣੇ।
ਸਤਿ ਸ਼੍ਰੀ ਅਕਾਲ ਜੀ।
ਲੈ ਬਈ ਓਏ, ਮਿਸਤਰੀ ਨੇ ਪੱਕੀਆਂ ਟਾਕੀਆਂ ਖੇਤ ਆ ਕੇ ਦੇਖ।
ਪਰਾਂ ਹੋ
ਹੈਲੋ
ਇਹ ਮਿਸਤਰੀ ਬਾਹਰੋਂ ਮੰਗਾਇਆ, ਖੇਤ ਆ ਕੇ ਕੰਮ ਕਰਕੇ ਕੁਛ ਆ।
ਹੈਲੋ,
ਤੇ ਇਧਰੋਂ ਪਾਏ ਦਾ ਸਪੀਕਰ ਨਿਕਲਦੇ ਨੇ।
ਸਤਿ ਸ਼੍ਰੀ ਅਕਾਲ ਜੀ।
ਆ ਦੇਖ ਲੈ, ਆਹ ਆਹ ਕਰੇ।
ਹੋਰ ਠੀਕ ਹੋ ਜੀ?
ਓਏ ਆ ਕੇ ਚਲਾਓ ਤੇਰਾ ਡੈਕ ਜਾ। ਉਹ ਤੇਰੀ ਭੈਣ ਨਟ ਤਾਂ ਪੱਲੇ ਨਹੀਂ ਓਏ ਪੇਚ।
ਆ ਵਾਹ ਜੀ ਵਾਹ। ਓਏ ਇਹਦੇ ਵਾਲੇ ਹੈਗੇ ਤੇ ਹੈਗੇ ਨੇ।
ਹੋਰ ਠੀਕ ਹੋ?
ਓਏ ਆ ਦਿਖਾਈ ਦੇ।
ਕਾਲੇ ਪੇਚ ਇਹ ਤਾਂ ਨਹੀਂ।
ਓਏ ਆਹ ਦੇਖੇ ਇਹਦੇ ਹੈਗੇ।
ਓਏ ਤੇ ਕਿਤੇ ਖੋਲ ਲੈ ਦਿਓ।
ਉਹ ਕਿਹੜੇ? ਓਏ ਇਹਦੇ ਤਾਂ ਉੱਤੇ ਕੁਸੇ ਜਾਊ।
ਹੈਲੋ
ਅਹੀਂ ਖੋਲ ਲੈ ਕਿਸੇ ਚੀਜ਼ ਚੋਂ।
ਇਹਦੇ ਤਾਂ ਉੱਤੇ ਕੁਸੇ ਜਾਊ।
ਹੈਲੋ
ਕਿਸੇ ਊਂ ਚੀਜ਼ ਚੋਂ ਖੋਲਣੇ ਆ।
ਉਹ ਖੋਲ ਲੈ ਚੋਂ ਕਿਸੇ ਚੀਜ਼ ਚੋਂ, ਕੁਛ ਨਹੀਂ ਦੇਖਣੇ ਦੀ ਚੀਜ਼ ਡਿੱਗ ਜੂ।
ਹੈਲੋ
ਉਹ ਦੇਖੀ ਦੂਜੇ ਚ ਹੈਗੇ ਨੇ।
ਹੈਲੋ ਹੈਲੋ
ਓਏ ਇਹਦਾ ਇੱਕ ਨੱਦਾ ਤਾਂ ਖੋਲ ਲੈ।
ਦੂਜਾ ਬਟਨ
ਹੈਲੋ.
ਨਾ ਨਾ।
ਆ ਦੇਖੋ ਬਾਬੇ, ਉਹ ਮੋਡੀਫਿਕੇਸ਼ਨ ਕਰ ਰਹੇ ਆ ਆਪਾਂ ਪੂਰੀ ਸਵਿਫਟ।
ਮੈਂ ਲਾਉਣਾ ਅਰਸ਼ ਤੁਹਾਨੂੰ ਮੜਾ ਰੋਕ ਕੇ।
ਦੇਖੋ ਤੁਸੀਂ, ਇਹ ਤੋਂ ਬਾਅਦ ਚੋਂ ਗੱਲ ਬਣਦੀ।
ਹਾਂ ਰੋਕ ਕੇ ਲਾਉਣਾ।
ਬੰਦੇ ਕੋਈ ਨਟ ਹੋਰ ਲਾ ਦੇਣੇ, ਕੋਈ ਹੋਰ ਚੀਜ਼ ਦੇ ਆਪਾਂ।
ਸਰ ਗਿਆ, ਸਰ ਗਿਆ, ਬਣ ਗਿਆ ਕੰਮ, ਬਣ ਗਿਆ।
ਡੈਕ ਚਲਾਈ।
ਬਣ ਗਿਆ, ਬਣ ਗਿਆ ਕੰਮ।
ਸੁੱਚ ਤਾਂ ਲੱਗੀ ਹੋਈ ਆ, ਕਨੈਕਟ ਵੀ ਹੋਇਆ ਪਿਆ।
ਚਲਾ ਦੇ ਪੈਣ ਦੇ ਖੱਦਾ ਹੀ।
ਲੈ ਬਾਈ, ਇੱਕ ਤਾਂ ਕਰਤਾ ਸਪੀਕਰ ਆਪਾਂ ਨੇ ਫਿੱਟ ਤੇ ਦੂਜਾ ਕਰ ਰਿਹਾ ਹੈਗਾ ਮਿਸਤਰੀ ਆਪਣਾ ਹੈਗਾ ਆਪਣਾ ਗੋਬਿੰਦ ਮਹਿਣਾ। ਜੇ ਕਿਸੇ ਨੇ ਕਰਵਾਉਣਾ ਹੋਵੇ ਕੰਮ, ਆਪਾਂ ਥੱਲੇ ਨੰਬਰ ਵੀ ਪਾ ਦਾਂਗੇ ਹਨਾ।
ਆਹ ਕੀ ਹੋ ਗਿਆ?
ਘਰ ਦੇ ਆਧਾਰ ਕਾਰਡ ਦੀ ਫੋਟੋ ਲਾ।
ਕੀ ਹੋ ਗਿਆ? ਇਹ ਤਾਂ 1 ਮਿੰਟ ਲਈ ਉਹ ਹੋ ਗਿਆ, ਫੋਨ ਬੰਦ ਹੋ ਗਿਆ ਤੇਰਾ, ਲੌਕ ਲੱਗ ਗਿਆ। ਤੇ ਸਪੀਕਰਾਂ ਦਾ ਪੂਰਾ ਸਿਰਾ ਕੰਮ ਹੈਗਾ।
ਲੋਕ ਤਾਂ ਮੈਂ ਸਹੀ ਖੋਲ ਰਿਹਾ ਜ਼ੀਰੋਆਂ ਜ਼ੀਰੋਆਂ ਯਾਰ।
ਖੇਤ ਕਰਦਾ ਪਰ ਇਹ ਕੰਮ ਹਨਾ ਓਏ, ਖੇਤ ਕਰਦਾ ਨਾ ਇਹ ਕੰਮ ਆਹ ਤਾਂ ਪੂਰਾ ਕਰਤਾ। ਤੁਹਾਨੂੰ ਬਾਜ ਬੂਜ ਫੇਰ ਸੁਣਾਵਾਂਗੇ ਆਪਾਂ ਸਾਰੀ ਗੱਡੀ ਦਾ ਕਰਕੇ ਕੰਮ।
ਤੈਨੂੰ ਤਾਂ ਪਤਾ ਹੋਣਾ। ਸਰਵਿਸ ਤਾਂ ਉਹਨੇ ਬੰਦੇ ਨੂੰ ਹੁਣ ਕਰਾਈ ਤੀ ਹਨਾ।
ਚਲੋ ਜੀ, ਹੁਣ ਬੇਸ ਦੀ ਤਾਰ ਲੱਗ ਗਈ।
ਤਾਰ ਜੀ ਬਹੁਤ ਮੋਟੀ ਹੋਵੇ।
ਇਹ 1.5 ਉਂਗਲ ਚਾਹੀਦਾ ਹੁੰਦਾ ਨਾ, 1.5 ਟੱਕ ਹਨਾ।
ਹੋਰ
ਆਪਣੇ ਲਈ ਤੂੰ ਵੀ ਮੋਟੀਆਂ ਪਈਆਂ ਨੇ।
ਮੰਗਲਾ ਲਾ।
ਉਹਦੇ ਦੋ ਚਲਾਉਣਾ ਨੂੰ।
ਪਤਾ ਕਿੰਨੀਆਂ ਮੋਟੀਆਂ ਨੇ? ਜਿਹੜੀਆਂ ਆਪਣੀਆਂ ਉਹ ਨਹੀਂ ਹੁੰਦੀ, ਕੇਬਲ ਨਹੀਂ ਹੁੰਦੀ,
ਹੂੰ
ਹਾਂ,
ਉਹਦੇ ਤਰ੍ਹਾਂ ਤਾਰਾਂ ਹੁੰਦੀਆਂ ਨੇ।
ਹੂੰ।
ਉਹਦੀ ਇੱਕ ਤਿੰਨ ਤਾਰਾਂ ਮੋਟੀਆਂ ਮੋਟੀਆਂ ਤਾਰਾਂ ਹੁੰਦੀਆਂ ਨੇ ਤਿੰਨ, ਉਹਦੇ ਵਰਗੀ ਤਾਰ ਹੈ। ਉਹ ਤੋਂ ਮੋਟੀ ਸੱਕ ਵੀ ਪਤਲੀ ਨਹੀਂ।
ਕੇਕ ਤੇ ਕੇਕ ਤਾਂ ਮਿਲਦਾ ਹਨਾ।
ਕਿਹਦਾ ਜਨਮ ਦਿਨ ਹੈ?
ਮੇਰੇ ਚਾਚੇ 40 ਸਾਲ ਦਾ ਹੋ ਗਿਆ ਕਿਸੇ
ਸਾਲੋ ਕੀ ਕੀ ਕੱਟੀ ਜਾਂਦੇ ਹੋ ਜੇ
ਆਹ ਇਹ ਸਾਲ ਮਨਾਉਣਾ ਉਹਦਾ ਮੈਂ, ਆਹੀ ਸਾਲ ਜਿੱਦਾਂ ਜੰਮੇ, ਜਿੱਦੇ ਦੀ ਸੁੱਤ ਆਈ ਆ ਮੈਨੂੰ ਵਧੀਆ।
ਜਿੱਦਾਂ ਜੰਮੇ ਕਰ।
ਹਾਂ, ਬੁੜੇ ਦਾ ਮੈਂ ਭੈਣ ਦੀ ਫੁੱਦੀ ਉਹਦੇ ਗਾਲਾਂ ਕੱਢਦਾ ਨਾ ਵੀ ਇਹ ਭੈਣ ਚੋਦਾ ਕਿਹਾ ਦਿਨ ਤੂੰ। ਮੈਂ ਵਧੀਆ ਕਹਿਣਾ, ਮੇਰੇ ਪਾਪਾ ਵਰਗਾ ਬੰਦਾ ਨਹੀਂ ਜੀ ਕੋਈ, ਬਾਹਲੇ ਵਧੀਆ ਪਾਪਾ ਨੇ ਮੇਰੇ। ਇਹ ਪਾ ਦੀ, ਇਹ ਪਾ ਦੀ।
ਨਾਈਸ ਪਰਸਨ ਨੇ, ਬੜੇ ਨਾਈਸ ਪਰਸਨ ਨੇ।
ਹਾਂ, ਬਾਹਲੇ ਨਾਈਸ ਪਰਸਨ ਨੇ
ਹਾਂ ਮਾਤਾ,
ਮੇਰੇ ਪਾਪਾ,
ਦੇਖ ਲਾ ਰਹੇ
ਕੀ ਰਹਿ ਗਿਆ ਹੁਣ ਉਹਦਾ?
ਮੇਰੇ ਪਿਆਰੇ ਪਾਪਾ।
ਲਿਆਓ ਐਂਪ ਜਾ ਚੱਕ ਕੇ।
ਉਹ ਇੰਜਨ ਜਿਹਾ ਕਿਵੇਂ ਇਹਦਾ ਛੋਟਾ ਜਿਹਾ ਲੱਗਦਾ ਓਏ।
ਓਹੋ, ਕਰੰਟ ਤਾਂ ਨਹੀਂ ਮਾਰਦੀ ਕਾਲੂ ਮੋਟਰ?
ਨਾ ਨਾ
ਸਾਡੇ ਵਾਲੀ ਮਾਰ ਜੇ ਚੇਪਲੇ ਦੀ ਕਰਾਵਾਂ ਨਾਲ ਹੀ।
ਕਹਿੰਦਾ ਹੁਣ ਇਹ ਤਾਂ ਲੋੜ ਹੈ ਕੀ, ਕਹਿੰਦਾ ਮੈਂ ਫੋਨ ਕਰ ਦੂੰਗਾ।
ਇੱਧਰ ਮੂੰਹ ਕਰੀ ਮੈਂ ਉਹ ਕਾਲਸਾ
ਪੜੋਲੀਆਂ ਵਾਲਾ ਬੋਰ ਲਾਇਆ ਹੋਇਆ ਹੈ ਕਾਲੂ ਓਏ।
ਬੇਸ ਲਾ ਕੇ ਆਉਂਗਾ,
ਦੇਖੀ ਇੱਧਰ ਕਸਾੜ ਕਰੀ
ਦੋ ਤਾਂ ਜਾਣੇ ਸੀ ਕੱਲ।
ਤੇ ਥੋੜਾ ਵੀ ਚੱਕ ਕੇ ਆਪਣਾ ਜੀਵਨ ਲਈ ਕਿਤੇ ਚੱਕ ਕੇ
ਐਂਪ।
ਕਿਉਂ
ਲਓ ਜੀ, ਆਪੇ ਉਹ ਡੈਕ ਲਾ ਚੁੱਕੇ ਆ, ਹੁਣ ਸਾਫ ਸਫਾਈ ਕਰ ਰਹੇ ਆ ਗੱਡੀ ਦੀ।
ਬੇਸ ਬੂਸ ਹੋ ਗਈ ਓਕੇ।
ਬੇਸ ਬੂਸ ਓਕੇ ਹੋ ਗਈ ਐਨ
ਆ ਦਿਖਾਉਣੇ ਇੱਥੇ ਤੁਹਾਨੂੰ
ਐਨ ਪੂਰੀ।
ਸ਼ੇਅਰ ਕਰੂੰਗਾ ਵੀਰੇ ਬਲੌਗ।
ਓਏ ਆਇਆ ਬੇਸ
ਹਾਂ, ਆਹ ਦੇਖ ਲਓ, ਬੇਸ ਵਾਲਾ ਸਿਸਟਮ ਪੂਰਾ ਗੱਡ ਤਾ ਕਰੰਟ
ਖੇਤ ਦੀ ਆਪਣੇ।
ਟਾਕੀਆਂ ਚ ਸਪੀਕਰ ਸਪੂਕਰ ਸਭ ਕੁਝ ਲਾਤਾ।
ਸਭ ਕੁਝ ਕਰਤਾ। ਮਿਸਤਰੀ ਹੋ ਜਾਂਦਾ ਕਾਲੂ ਮਿਸਤਰੀ। ਆਹ ਆਪਣਾ ਇੱਧਰ ਕਾਲਜ ਵੀ ਆ ਉਹ ਤੀ।
ਮੇਰੇ ਵੀਰੋ, ਜਿਹੜਾ ਚੈਨਲ ਨੂੰ ਸਬਸਕ੍ਰਾਈਬ ਕਰੂਗਾ, ਫੋਲੋ ਕਰੂਗਾ, ਉਹਦੀ ਅਸੀਂ ਬੇਸ ਫ੍ਰੀ ਜੜਾਂਗੇ, ਕੋਈ ਖਰਚਾ ਨਹੀਂ।
ਹਾਂ ਹਾਂ
ਲੇਬਰ ਵੀ ਆਪਦੇ ਪੱਲੋਂ ਭਰਾਂਗੇ ਮਿਸਤਰੀ ਦੀ ਉਹਦੀ।
ਹਾਂ। ਲਓ ਜੀ ਬਾਬੇ, ਹੁਣ ਆਪਣੇ ਲਈ ਰਾਣੀ ਦਾ ਆਪਾਂ ਮਾੜਾ ਜਿਹਾ ਦਿਖਾ ਕੇ ਆਉਣਾ ਵੀ ਏਸੀ ਦਾ ਪਾਣੀ ਅੰਦਰ ਤਾਂ ਨਹੀਂ ਸਿੱਟਦੀ ਕਿਤੇ, ਉਹ ਦਿਖਾ ਕੇ ਆਉਣਾ ਮਾੜਾ ਜਿਹਾ ਪੈਪ ਪੂਪ ਜਿਹਾ। ਹੁਣ ਗਰਮੀ ਬਾਹਲੀ ਹੋ ਰਹੀ ਆ, ਗੱਡੀਆਂ ਵੀ ਕੀ ਕਰਨ ਵਿਚਾਰੀਆਂ। ਤੇ ਇਹ ਦਿਖਾ ਕੇ ਆਉਣਾ, ਉੱਥੇ ਦਿਖਾਉਣੇ ਇਹਨੂੰ, ਪੁੱਛਦੇ ਆ ਕੀ ਹੋਇਆ ਵਿਚਾਰੀ ਨੂੰ, ਰਾਣੀ ਨੂੰ ਆਪਣੀ ਨੂੰ। ਫਿਰ ਦਿਖਾਉਣੇ ਤੁਹਾਨੂੰ ਅੱਗੇ ਮਾਹੌਲ। ਹਲੋ ਵੀ ਬਾਬੇ, ਰੋਟੀ ਫਿਨਿਸ਼ ਕਰਤੀ। ਕਿਉਂ ਪਰਾਂ ਕਿਉਂ ਮੂੰਹ ਕਰਦਾ? ਆਹ ਆਪਣੇ ਨਾਈ ਬਾਬੇ, ਆਹ ਕਟਿੰਗ ਵਾਲਾ ਬੈਠਿਆ। ਹੈਲੋ, ਇੱਧਰ ਦਾ ਘਸਾੜ ਕਰ ਲੈ। ਹੁਣ ਬਾਬੇ ਆਪਾਂ ਗੱਡੀ ਦਿਖਾ ਕੇ ਆਉਣੇ ਮਾੜੀ ਜਿਹੀ, ਰੋਟੀ ਰੋਟੀ ਖਾ ਕੇ ਫਿਰ ਗਾਹਾਂ ਦੇਖਦੇ ਆ, ਘਰੇ ਚੱਲਦੇ ਆ ਆਪਾਂ। ਘਰੇ ਚੱਲਦੇ ਆ। ਸੰਗਦਾ ਸੰਗਦਾ ਮੂੰਹ ਪਰਾਂ ਕਰੀ ਬੈਠਾ ਪਤੰਦਰ। ਸੰਗਦਾ ਵਾ? ਤੇਰੇ ਕਣੀ ਨਹੀਂ ਹੈਗਾ ਹੁਣ, ਮੇਰੇ ਕਣੀ ਹੈ। ਸੰਗਦਾ ਹੈ, ਸੰਗ ਲੱਗਦੀ ਹੈ। ਲਓ ਜੀ ਬਾਬਿਓ, ਆਪਾਂ ਆਪਣੀ ਰਾਣੀ ਸੁੰਦਰਾ ਵੀ ਦਿਖਾਤੀ, ਉਹ ਤਾਂ ਊਂ ਪਾਣੀ ਡੁੱਲਿਆ ਦੀ ਵਹਿਮ ਹੋ ਗਿਆ ਆਪਾਂ ਨੂੰ। ਤੇ ਹੁਣ ਸਾਰਿਆਂ ਨੂੰ ਆਪਾਂ ਉਮੀਦ ਕਰਦੇ ਹਾਂ ਵੀ ਬਲੌਗ ਵਧੀਆ ਲੱਗਿਆ ਹੋਣਾ, ਤੇ ਆਪਣੇ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ। ਤੇ ਜਿਹੜੇ ਨਵੇਂ ਵਿਊਅਰ ਨੇ ਉਹ ਦੇਖ ਕੇ ਸਬਸਕ੍ਰਾਈਬ ਜ਼ਰੂਰ ਕਰਕੇ ਆਇਓ, ਕਿ ਸਬਸਕ੍ਰਾਈਬ ਕਰਦੇ ਨਹੀਂ, ਦੇਖਦੇ ਤਾਂ ਸਾਰੇ ਜਾਣੇ ਨੇ, ਤੇ ਸਬਸਕ੍ਰਾਈਬ ਕਰਕੇ ਜਾਇਓ। ਤੇ ਨਵੇਂ ਨਵੇਂ ਬਲੌਗਾਂ ਲਈ ਆਪਾਂ ਨੂੰ ਆਪਣੇ ਨਾਲ ਜੁੜੇ ਰਹੋ, ਤੇ ਆਪਾਂ ਨਵੇਂ ਨਵੇਂ ਬਲੌਗ ਆਉਂਦੇ ਰਹਾਂਗੇ ਲੈ ਕੇ ਤੁਹਾਡੇ ਲਈ। ਤੇ ਹੁਣ ਲਈ ਟਾਟਾ ਬਾਏ ਬਾਏ, ਮਿਲਦੇ ਹਾਂ ਤੁਹਾਨੂੰ ਨੈਕਸਟ ਬਲੌਗ 'ਚ। Okay, bye bye.